ਯਾਰ, ਖਨੌਰੀ ਬਾਰਡਰ ਉੱਤੇ ਕਹਿੰਦੇ ਨੌਜਵਾਨ ਕਿਸਾਨ ਦਾ ਪੁੱਤ ਸੀ ਯਾਰ, ਗੋਲੀਆਂ ਦੇ ਨਾਲ ਮਰ ਗਿਆ। ਸੋ ਇੱਥੇ ਆਮ ਕਿਸਾਨ ਦੇ ਪੁੱਤ ਹੀ ਮਰਦੇ ਯਾਰ, ਹੋਰ ਲੀਡਰਾਂ ਦਾ ਕੁਛ ਨਹੀਂ ਜਾਂਦਾ। ਮੋਦੀ ਦਾ ਕੋਈ ਨਹੀਂ ਮਰਿਆ, ਹਨਾ? ਦੱਸ ਕਿਤੇ ਉੱਥੇ ਮੋਦੀ ਦਾ ਕਦੇ ਪੁੱਤ ਮਰਿਆ ਹੋਵੇ, ਚਾਹੇ ਖੱਟਰ ਸਾਹਿਬ ਦਾ ਪੁੱਤ ਮਰਿਆ ਹੋਵੇ, ਚਾਹੇ ਪੰਜਾਬ ਦੇ ਕਿਸੇ ਲੀਡਰ ਦਾ ਵੱਡੇ ਦਾ ਪੁੱਤ ਮਰਿਆ ਹੋਵੇ। ਆਮ ਮਰਦੇ, ਕਿਸਾਨ ਦੇ ਪੁੱਤ ਹੀ ਮਰਦੇ ਆ ਯਾਰ। ਫਾਹੇ ਲੈ ਕੇ ਜਦੋਂ ਮਰਦੇ ਆ, ਕਰਜ਼ਾ ਜਿਨ੍ਹਾਂ ਸਿਰ ਜ਼ਿਆਦਾ ਚੜ੍ਹ ਜਾਂਦਾ, ਉਹ ਵੀ ਕਿਸਾਨ ਦਾ ਪੁੱਤ ਹੁੰਦਾ। ਤੇ ਜਦੋਂ ਚੀਨ ਦੇ, ਪਾਕਿਸਤਾਨ ਦੇ ਹੋਰ ਬਾਰਡਰਾਂ ਤੇ ਮਰਦੇ ਆ, ਉਹ ਵੀ ਕਿਸਾਨ ਦੇ ਪੁੱਤ ਹੁੰਦੇ ਆ। ਤੇ ਜਦੋਂ ਬਾਹਰਲੇ ਦੇਸਾਂ ਨੂੰ ਜਾਂਦੇ ਆ ਇੱਥੋਂ ਤੰਗ ਹੋ ਕੇ ਸਿਸਟਮ ਤੋਂ, ਤੇ ਪਨਾਮਾ ਦੇ ਜੰਗਲਾਂ 'ਚ ਮਰਦੇ ਆ ਸੱਤ ਸਮੁੰਦਰ ਪਾਰ, ਉਹ ਵੀ ਕਿਸਾਨ ਦਾ ਪੁੱਤ ਹੀ ਹੁੰਦਾ। ਮੈਕਸੀਕੋ ਦੀਆਂ ਕੰਧਾਂ ਜਦੋਂ ਟੱਪਦੇ ਗੋਲੀਆਂ ਨਾਲ ਮਰਦੇ ਆ, ਚਾਹੇ ਰਸਤੇ 'ਚ ਭੁੱਖ ਨਾਲ ਮਰਦੇ, ਉਹ ਵੀ ਕਿਸਾਨ ਦਾ ਪੁੱਤ ਹੀ ਮਰਦਾ। ਯਾਰ, ਇੰਨੀ ਮਿਹਨਤ ਕਰਨ ਵਾਲਾ ਫੇਰ ਵੀ ਕਦੇ ਭੁੱਖਾ ਮਰਦਾ, ਕਦੇ ਆਪਦੇ ਹੱਕ ਲੈਣ ਲੱਗਾ ਗੋਲੀਆਂ ਨਾਲ ਮਰਦਾ। ਸੋ ਰੱਬਾ ਵੀਰ ਕਿਸਾਨਾਂ ਉੱਤੇ ਨਜ਼ਰ ਮਿਹਰ ਦੀ ਰੱਖੀਂ, ਹਰ ਥਾਂ ਹੋਵੇ ਬੱਲੇ ਬੱਲੇ, ਇੰਨੀ ਕਰਨ ਤਰੱਕੀ। ਦਿਨ ਰਾਤ ਜੋ ਮਿਹਨਤ ਕਰਦਾ, ਲੋਕਾਂ ਦੇ ਢਿੱਡ ਭਰਦਾ, ਆਪਣੇ ਹੱਕ ਲੈਣ ਦੀ ਖਾਤਰ ਉਹ ਗੋਲੀਆਂ ਦੇ ਨਾਲ ਮਰਦਾ। ਕਿਸਾਨ ਦਾ ਪੁੱਤ ਗੋਲੀਆਂ ਦੇ ਨਾਲ ਮਰਦਾ। ਤੇ ਪਤਾ ਨਹੀਂ ਪਰਮਾਤਮਾ ਯਾਰ ਕਦੋਂ ਸਾਡੀ ਸੁਣੂਗਾ, ਉਹ ਕਦੋਂ ਅਸੀਂ ਵੀ ਆਪਦੀਆਂ ਇਹਨਾਂ ਫਸਲਾਂ ਦੇ ਮੁੱਲ ਲੈ ਸਕਾਂਗੇ। ਉਹ ਜਦੋਂ ਅਸੀਂ ਆਪਦੇ ਹੱਕ ਮੰਗਦੇ ਆਂ ਤੇ ਸਾਨੂੰ ਗੋਲੀਆਂ ਨਾਲ ਮਾਰਿਆ ਜਾਂਦਾ। ਰੱਬਾ ਮਿਹਰ ਕਰ ਸਾਡੇ ਤੇ, ਰੱਬਾ ਮਿਹਰ ਕਰ ਸਾਡੇ ਤੇ।